ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਅੱਜ ਆਪਣਾ ਜਿਹੜਾ ਟੌਪਿਕ ਹੈ ਜੀ, ਉਹ ਹੈਗਾ ਜੀ ਫਰੂਟ ਤੇ ਸਬਜ਼ੀਆਂ ਦਾ। ਜਿਵੇਂ ਕੱਦੂ ਦਾ ਫਰੂਟ ਆ, ਦੇਖੋ ਇਸ ਤਰ੍ਹਾਂ ਦਾ ਜਿਹੜਾ ਗਲ ਰਿਹਾ ਹੈਗਾ, ਤੇ ਇਹਦੇ ਦੋ ਫੁੱਲ ਹੁੰਦੇ ਨੇ, ਇੱਕ ਮੇਲ ਇੱਕ ਫੀਮੇਲ। ਇਹ ਹੈਗਾ ਫੀਮੇਲ, ਇਹ 'ਤੇ ਕੱਦੂ ਬਣੂਗਾ, ਤੇ ਜਿਹੜਾ ਇਹ ਹੈ ਇਹ ਮੇਲ ਫੁੱਲ ਹੈ। ਤੇ ਕਈ ਕਿਸਾਨ ਵੀਰ ਕਹਿੰਦੇ ਨੇ ਕਿ ਫੁੱਲ ਡਿੱਗਣ ਲੱਗ ਗਏ ਸਾਡੇ ਕੱਦੂ ਦੇ, ਇਹ ਜ਼ਰੂਰ ਡਿੱਗਦਾ ਹੁੰਦਾ ਗਾ। ਤੇ ਜੇ ਇਹਦੇ 'ਚ ਪ੍ਰੋਬਲਮ ਹੈ, ਇਹਦੇ 'ਚ ਪ੍ਰੋਬਲਮ ਹੈ, ਤਾਂ ਇਹ ਐ ਸੁੱਕ ਰਿਹਾ, ਤਾਂ ਫਿਰ ਸਾਡੀ ਜਿਹੜੀ ਹੈ ਸਬਜ਼ੀ ਦੇ ਵਿੱਚ ਪ੍ਰੋਬਲਮ। ਅੱਜ ਆਪਣਾ ਆਪਾਂ ਸਾਰੀਆਂ ਹੀ ਜਿਹੜੀਆਂ ਵੈਜੀਟੇਬਲ ਟੇਬਲ ਨੇ ਉਹਨਾਂ ਦੀ ਸਾਰੀਆਂ ਦੀ ਗੱਲ ਕਰਦੇ ਹਾਂ। ਤੇ ਜਿਵੇਂ ਮਿਰਚ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਕੱਦੂ ਹੋ ਗਿਆ, ਕਰੇਲਾ ਹੋ ਗਿਆ, ਕਿਉਂਕਿ ਇਹ ਰੁੱਤ ਜਿਹੜੀ ਸ਼ਿਕਾਇਤ ਹੈ ਇਸ ਤਰ੍ਹਾਂ ਫਰੂਟ ਸੁੱਕਣ ਦੀ, ਇਹ ਆਉਂਦੀ ਰਹਿੰਦੀ ਹੈ। ਤੇ ਜਿਹੜੀ ਮਿਰਚ ਹੈ ਉਹਦੀ ਜਿਹੜੀ ਡੋਡੀ ਹੁੰਦੀ ਹੈ ਉਹ ਥੱਲੇ ਡਿੱਗ ਜਾਂਦੀ। ਤੇ ਜਿਵੇਂ ਕਰੇਲਾ ਹੋ ਗਿਆ, ਤੋਰੀ ਹੋ ਗਈ, ਕੱਦੂ ਹੋ ਗਿਆ, ਪੇਠਾ ਹੋ ਗਿਆ, ਜਿੰਨੀਆਂ ਵੀ ਬੇਲ ਟਾਈਪ ਦੀਆਂ ਸਬਜ਼ੀਆਂ ਨੇ, ਬੇਲ ਜਾਤੀ ਦੀਆਂ ਸਬਜ਼ੀਆਂ ਨੇ, ਤੇ ਉਹਨਾਂ ਦਾ ਇਸ ਤਰ੍ਹਾਂ ਫਰੂਟ ਗਲੂਗਾ, ਚਾਹੇ ਉਹ ਕਰੇਲੇ ਦਾ ਹੋਵੇ, ਚਾਹੇ ਉਹ ਕੱਦੂ ਦਾ ਹੋਵੇ, ਤੇ ਚਾਹੇ ਉਹ ਤੋਰੀ ਦਾ ਹੋਵੇ, ਚਾਹੇ ਪੇਠੇ ਦਾ ਹੋਵੇ। ਤੇ ਇਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਜਿਵੇਂ ਆਪਾਂ ਗੱਲ ਕਰਦੇ ਹਾਂ ਮਿਰਚ ਦੀ, ਮਿਰਚ ਦਾ ਜਿਹੜਾ ਫਲ ਹੈ ਉਹ ਡਿੱਗਦਾ ਹੁੰਦਾ। ਇਹਦਾ ਕਾਰਨ ਕੀ ਹੈ? ਫੰਗਸ। ਇਹਦੇ ਵਾਸਤੇ ਆਪਾਂ ਅੱਜ ਫੰਗੀਸਾਈਡ ਬਾਰੇ ਗੱਲ ਕਰਦੇ ਹਾਂ ਵੀ ਇਹਨੂੰ ਆਪਾਂ ਕੀ ਫੰਗੀਸਾਈਡ ਜਿਹੜਾ ਹੈਗਾ ਦੇਣਾ। ਤੇ ਇਹਦੇ ਵਾਸਤੇ ਜੀ ਆਪਾਂ ਹੁਣ ਥੋੜ੍ਹਾ ਜਿਹਾ ਸਟਰੋਂਗ ਜਿਹੜਾ ਫੰਗੀਸਾਈਡ ਵਰਤਦੇ ਹਾਂ, ਜਿਵੇਂ ਕੈਬਰੀ ਟੌਪ ਹੋ ਗਈ, ਕਲੱਚ ਹੋ ਗਈ, ਰਿਡੋਮਿਲ ਗੋਲਡ ਹੋ ਗਈ। ਇਸ ਟਾਈਪ ਦੀਆਂ ਜਿਹੜੀਆਂ ਦਵਾਈਆਂ ਨੇ ਆਪਾਂ ਇਹ ਫਰੂਟ 'ਤੇ ਬਹੁਤ ਕੰਮ ਕਰਦੀਆਂ ਨੇ, ਕਿਉਂਕਿ ਕਈ ਸਾਲਾਂ ਤੋਂ ਆਪਾਂ ਵਰਤਦੇ ਹਾਂ। ਕੁਛ ਨਵੀਆਂ ਦਵਾਈਆਂ ਆ ਜਾਂਦੀਆਂ ਨੇ, ਉਹਨਾਂ ਦਾ ਆਪਾਂ ਟਰਾਇਲ ਲਾਉਂਦੇ ਰਹਿੰਦੇ ਹਾਂ, ਕਿਉਂਕਿ ਇਹ ਜਿਹੜੀਆਂ ਦਵਾਈਆਂ ਨੇ ਤੁਸੀਂ ਕਰ ਸਕਦੇ ਹੋ, ਬਦਲ ਬਦਲ ਕੇ ਤੁਸੀਂ ਕਰ ਸਕਦੇ ਹੋ। ਤੇ ਇੱਕ ਹੁੰਦੀ ਹੈ ਜੀ ਬਲਾਈਟ। ਬਲਾਈਟ ਦੀ ਹੁਣ ਕੋਈ ਪ੍ਰੋਬਲਮ ਹੈ ਨਹੀਂ, ਤੇ ਕੋਈ ਡੋਨੋ ਮਿਲਡੀ ਜਿਹੜੀ ਹੈ, ਪਾਊਡਰ ਮਿਲਡੀ, ਕੋਈ ਉਹਦੀ ਕੋਈ ਉਹਦਾ ਅਟੈਕ ਹੈ ਨਹੀਂਗਾ, ਉਹਦੇ ਆਪਾਂ ਪਹਿਲਾਂ ਦੀਆਂ ਵੀਡੀਓ ਦੇ ਵਿੱਚ ਗੱਲਾਂ ਕੀਤੀਆਂ ਨੇਗੀਆਂ। ਤੇ ਇਹਦੇ ਵਾਸਤੇ ਤੁਸੀਂ ਫੰਗੀਸਾਈਡ ਪੰਜਾਹ ਤੋਂ ਸੱਠ ਗ੍ਰਾਮ ਢੋਲੀ ਦਾ ਪਾ ਕੇ ਤੁਸੀਂ ਜਿਹੜਾ ਹੈਗਾ ਸਪਰੇਅ ਕਰ ਸਕਦੇ ਹੋ। ਇਹ ਇੱਕ ਢੋਲੀ ਦੀ ਡੋਜ਼ ਦੱਸੀ ਹੈ ਜੀ, ਜਿੰਨੇ ਵੀ ਤੁਹਾਡੇ ਢੋਲੀਆਂ ਲੱਗਦੀਆਂ ਨੇ ਉਸ ਹਿਸਾਬ ਨਾਲ ਤੁਸੀਂ ਇਹਦੀ ਸਪਰੇਅ ਕਰੋ। ਇੱਕ ਖਿਆਲ ਰੱਖੋ ਵੀ ਜਿਹੜੀ ਫੰਗੀਸਾਈਡ ਆਪਾਂ ਕਰਨੀ ਹੁੰਦੀ ਹੈ, ਖਾਸ ਕਰਕੇ ਫੰਗੀਸਾਈਡ ਜਿਹੜੀ ਹੈ ਨਾ ਬਰੀਕ ਪਹਾਰਾ ਬਣਾ ਕੇ ਤਾਂ ਉਹਨੂੰ ਚੰਗੀ ਤਰ੍ਹਾਂ ਭਿਉਂਤਾ ਜਾਵੇ, ਚੰਗੀ ਤਰ੍ਹਾਂ ਕੱਲੀ ਕੱਲੀ ਗੋਲੀ 'ਤੇ ਆਪਾਂ ਨੂੰ ਉਹਦੀ ਸਪਰੇਅ ਦੇਣੀ ਚਾਹੀਦੀ ਹੈ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਜਿਵੇਂ ਕਣਕ ਜੀਰੀ ਨੂੰ ਜਾਂ ਹੋਰ ਫਸਲਾਂ ਨੂੰ ਆਪਾਂ ਸਪਰੇਅ ਕਰਦੇ ਹਾਂ ਤਾਂ ਉਹਦਾ ਅਸਰ ਨਹੀਂ ਹੋਊਗਾ, ਜਿਹੜੀ ਸਾਡੀ ਸਪਰੇਅ ਕੀਤੀ ਹੋਊਗੀ ਉਹ ਵੇਸਟ ਜਾਊ। ਐਸੇ ਤਰ੍ਹਾਂ ਹੀ ਤੁਸੀਂ ਮਿਰਚ 'ਤੇ ਅਤੇ ਸ਼ਿਮਲਾ ਮਿਰਚ 'ਤੇ ਕਰ ਸਕਦੇ ਹੋ, ਬੈਂਗਣੀ 'ਤੇ ਕਰ ਸਕਦੇ ਹੋ, ਇਹੀ ਦਵਾਈਆਂ ਹੈ ਨਾ। ਅਤੇ ਦੂਜਾ ਨੰਬਰ ਇਹਦੇ ਨਾਲ ਹੁਣ ਥੋੜ੍ਹਾ ਥੋੜ੍ਹਾ ਤੁਹਾਨੂੰ ਪਤਾ ਵੀ ਟੈਂਪਰੇਚਰ ਅਪ ਹੋਣ ਕਰਕੇ ਅਤੇ ਜਿਹੜਾ ਹੈਗਾ ਵੀ ਤੇਲੇ ਦੀ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਈ ਹੋਈ ਹੈ, ਤੇਲੇ ਚੇਪੇ ਦੀ। ਅਤੇ ਉਹਦੇ ਵਾਸਤੇ ਤੁਸੀਂ ਕਰ ਸ ਅਮੀਡਾ ਸਤਾਰਾਂ ਪੈਂਹਠ ਅੱਠ ਪਾ ਸਕਦੇ ਹੋ ਜੀ, ਸਿਰਫ ਦਸ ਜਾਂ ਬਾਰਾਂ ਐਮ ਐਲ ਇੱਕ ਢੋਲੇ, ਕਿਉਂਕਿ ਜ਼ਿਆਦਾ ਡੋਜ਼ ਨਹੀਂ ਪਾਉਣੀ ਆਪਾਂ ਨੇ, ਕਿਉਂਕਿ ਜ਼ਿਆਦਾ ਡੋਜ਼ ਪਾਵਾਂਗੇ ਤਾਂ ਖੁਸ਼ਕੀ ਕਰੂਗੀ। ਅਤੇ ਆਪਾਂ ਜਿਹੜੀ ਅਗਲੀ ਗਰੋਥ ਪ੍ਰਮੋਟਰ ਜਿਹੜੀਆਂ ਦੇਣੀਆਂ ਨੇ ਜਾਂ ਨਿਊਟਰੈਂਟ ਦੇਣੇ ਨੇ, ਅਤੇ ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ, ਕਿਉਂਕਿ ਹੁਣ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਅਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਅਤੇ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਆਪਣੀਆਂ ਨਵੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।